ਪਿਆਰੀ ਸਾਧ ਸੰਗਤ ਜੀ, ਸਾਖੀ ਰਾਏ ਬੁਲਾਰ ਨਾਲ ਮੇਲ। ਮਾਤਾ ਤ੍ਰਿਪਤਾ ਤਾਂ ਘਰ ਨੂੰ ਚਲੀ ਗਈ। ਮਹਿਤਾ ਕਾਲੂ ਜੀ ਤੇ ਲਾਲੂ ਜੀ ਗੁਰੂ ਜੀ ਨੂੰ ਨਾਲ ਲੈ ਕੇ ਰਾਏ ਬੁਲਾਰ ਦੇ ਘਰ ਪੁੱਜ ਗਏ। ਰਾਏ ਬੁਲਾਰ ਪਲੰਘ ਉੱਤੇ ਬੈਠਾ ਸੀ। ਜਦੋਂ ਉਸਨੇ ਗੁਰੂ ਜੀ ਨੂੰ ਦੇਖਿਆ ਤਾਂ ਛੇਤੀ ਨਾਲ ਉੱਠਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਉਸ ਨੂੰ ਰੋਕ ਦਿੱਤਾ। "ਰਾਏ ਜੀ, ਬੈਠੋ, ਖੇਚਲ ਨਾ ਕਰੋ, ਤੁਸੀਂ ਵੱਡੇ ਜੇ।" ਗੁਰੂ ਜੀ ਦੇ ਬਚਨ ਸਨ। ਮੇਰੇ ਧੰਨ ਭਾਗ, ਮੇਰਾ ਮਾਹੀ ਮੈਨੂੰ ਆ ਮਿਲਿਆ। ਮੇਰੇ ਅੱਲਾ, ਮੇਰੇ ਪਰਮਾਤਮਾ, ਮੇਰਾ ਸੁੱਖ ਆ ਗਿਆ। ਆ ਮੇਰੇ ਕੋਲ, ਮੈਂ ਚਰਨੀਂ ਹੱਥ ਲਾਵਾਂ। ਰਾਏ ਬੁਲਾਰ ਬਿਹਬਲ ਹੋ ਉੱਠਿਆ। ਖੁਸ਼ੀ ਵਿੱਚ ਉਸ ਦਾ ਹਿਰਦਾ ਨਾਚ ਕਰਨ ਲੱਗ ਪਿਆ। ਭੁੱਖੇ ਨੂੰ ਰੋਟੀ ਮਿਲਣ ਵਾਲੀ ਗੱਲ ਸੀ। ਗੁਰੂ ਜੀ ਨੇੜੇ ਹੋ ਗਏ। ਰਾਏ ਨੇ ਚਰਨਾਂ ਨੂੰ ਹੱਥ ਲਾਇਆ। ਉਹ ਹੱਥ ਫਿਰ ਆਪਣੀਆਂ ਅੱਖਾਂ ਉੱਤੇ ਰੱਖੇ। ਗੁਰੂ ਜੀ ਦੇ ਦੋਵੇਂ ਕੋਮਲ ਹੱਥ ਫੜ ਕੇ ਚੁੰਮੇ। ਨਾਲ ਹੀ ਅਰਜ਼ ਕੀਤੀ, "ਦਾਤਾ, ਮੇਰੀ ਹੁਣ ਪਿਛਲੀ ਉਮਰ ਹੈ। ਮੈਂ 4 ਦਿਨ ਦਾ ਪ੍ਰਾਹੁਣਾ ਹਾਂ। ਅਗਲੇ ਸਫ਼ਰ ਕੋਲੋਂ ਡਰ ਆਉਂਦਾ ਹੈ। ਪਤਾ ਨਹੀਂ ਖੁਦਾ ਕਿਹੜੇ ਵਿਹੜੇ ਰਾਹ ਤੋਰੇ, ਕਿੰਨੇ ਜਨਮ ਭਰਮਾਉਣਾ ਪਵੇ। ਮੈਂ ਬੇਨਤੀ ਕਰਦਾ ਹਾਂ, ਮੇਰੇ ਤੇ ਦਇਆ ਕਰੋ, ਮੇਰਾ ਅਗਾਂਹ ਸਵਾਰੋ।" ਮਿਹਰਾਂ ਦੇ ਦਾਤੇ, ਰਿੱਧੀ ਸਿੱਧੀ ਦੇ ਮਾਲਕ ਆਪਣੇ ਸਿੱਖ ਉੱਪਰ ਤਰੁੱਠ ਪਏ। ਆਪਣੀ ਮੌਜ ਨਾਲ ਬੋਲੇ, "ਰਾਏ ਜੀ, ਤੁਸੀਂ ਨਿਹਾਲ ਹੋ ਗਏ ਜੇ। ਅੱਗੇ ਦੀ ਚਿੰਤਾ ਨਾ ਕਰੋ। ਤੁਹਾਡੀ ਸੱਚੀ ਭਗਤੀ ਨੇ ਤੁਹਾਡੀ ਕਲਿਆਣ ਕਰ ਦਿੱਤੀ ਹੈ। ਸਵਰਗਾਂ ਵਿੱਚ ਵਾਸਾ ਹੋਵੇਗਾ। ਦੇਵਤਿਆਂ ਅੱਗੋਂ ਸਵਾਗਤ ਕਰਨ ਵਾਸਤੇ ਆਉਣਗੇ। ਮਨ ਬਾਣੀ ਕਰਕੇ ਸੱਤ ਕਰਤਾਰ ਦਾ ਸਿਮਰਨ ਕਰਿਆ ਕਰੋ। ਮੂਲ ਮੰਤਰ ਦਾ ਪਾਠ ਕਰੋ, ਸਾਰੇ ਖਤਰੇ ਟਲ ਜਾਣਗੇ।" "ਦਾਤਾ, ਕਿਹੜਾ ਮੂਲ ਮੰਤਰ? ਮੈਨੂੰ ਤਾਂ ਪਤਾ ਨਹੀਂ।" ਰਾਏ ਬੁਲਾਰ ਨੇ ਪੁੱਛਿਆ। "ਮੂਲ ਮੰਤਰ ਸੁਣ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ। ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਇਹ ਮੰਤਰ ਹੈ। ਇਸੇ ਨੂੰ ਰਾਹਦਾਰੀ ਸਮਝੇ।" ਗੁਰੂ ਜੀ ਨੇ ਦੱਸਿਆ। "ਮੇਰੀ ਇੱਕ ਹੋਰ ਇੱਛਾ ਹੈ।" "ਉਹ ਕੀ ਰਾਏ ਜੀ?" "ਕੁਝ ਦਿਨ ਮੇਰੇ ਕੋਲ ਰਹੋ। ਮੈਂ ਪਾਪੀ ਜੀਵਾਂ ਸੇਵਾ ਕਰਕੇ ਹੱਥ ਸਫਲ ਕਰ ਲਵਾਂ। ਮੈਨੂੰ ਉਹ ਬਹੁਤ ਚਾਉ ਹੈ।" "ਦਾਤਾ, ਕੀ ਭਰੋਸਾ ਸਵਾਸਾਂ ਦਾ, ਬੇਨਤੀ ਕਬੂਲ ਕਰੋ। ਮੈਂ ਸਰਬ ਸ਼ਕਤੀਵਾਨ ਕਰਤਾਰ ਦਾ ਸੇਵਕ ਹਾਂ। ਉਸ ਦੀ ਨੌਕਰੀ ਕਰ ਬੈਠਾ ਹਾਂ। ਉਸ ਅਕਾਲ ਪੁਰਖ ਨੇ ਮੇਰੇ ਜ਼ਿੰਮੇ ਬੜੇ ਕੰਮ ਲਾਏ ਨੇ। ਉਹਨਾਂ ਕੰਮਾਂ ਬਦਲੇ ਮੈਨੂੰ ਦੂਰ ਦੂਰ ਵਿਚਰਨਾ ਪੈਂਦਾ ਹੈ। ਭਰਮ, ਅਨਪੜ੍ਹਤਾ, ਹੰਕਾਰ, ਕਾਮ ਕ੍ਰੋਧ।
ਲੋਭ ਤੇ ਮੋਹ ਸੰਸਾਰ ਨੂੰ ਰੋਗੀ ਕੀਤਾ ਹੋਇਆ ਹੈ। ਈਸ਼ਵਰ ਦਾ ਨਾਮ ਦਾਰੂ ਨਾਲ ਦੁਖੀਆਂ ਨੂੰ ਅਰੋਗ ਕਰਨਾ ਹੈ। ਚਾਰੇ ਪਾਸਿਓਂ ਦੁਖੀਆਂ ਦੀਆਂ ਚੀਕਾਂ ਪੁਕਾਰਾਂ ਸੁਣ ਸੁਣ ਕੇ ਮੇਰਾ ਹਿਰਦਾ ਬੇਚੈਨ ਹੋ ਜਾਂਦਾ ਹੈ। ਵੱਡੇ ਮਾਲਕ ਨੇ ਵੱਡੇ ਕੰਮ ਸੌਂਪ ਦਿੱਤੇ ਨੇ, ਮੈਂ ਰੋਕਦਾ ਨਹੀਂ। ਮੈਂ ਤਾਂ ਬੇਨਤੀ ਕਰਦਾ ਹਾਂ, ਥੋੜ੍ਹੇ ਦਿਨ ਇੱਥੇ ਰਹੋ। ਇਸ ਪਿੰਡ ਵਿੱਚ ਵੀ ਰੋਗੀ ਹਨ, ਉਹਨਾਂ ਦਾ ਇਲਾਜ ਕਰਨਾ ਚਾਹੀਏ। ਅੱਛਾ, ਜਿਵੇਂ ਰਜ਼ਾ, ਜਿੰਨੇ ਦਿਨ ਦਾਤਾ ਟਿਕਣ ਦੀ ਆਗਿਆ ਦੇਵੇਗਾ, ਓਨੇ ਦਿਨ ਟਿਕਾਂਗੇ। ਜਦੋਂ ਚੱਲਣ ਵਾਸਤੇ ਹੁਕਮ ਕਰੇਗਾ, ਤਦੋਂ ਚੱਲ ਪਵਾਂਗੇ। ਮੈਂ ਤਾਂ ਹੁਕਮੀ ਬੰਦਾ ਹਾਂ। ਮੇਰੀ ਇੱਕ ਹੋਰ ਬੇਨਤੀ ਹੈ, ਉਹ ਇਹ ਕਿ ਮੇਰੇ ਘਰ ਨੂੰ ਪਵਿੱਤਰ ਕਰੋ। ਮੇਰੇ ਘਰ ਦੇ ਅੰਨ ਜਲ ਹੈ, ਉਹ ਤੁਸਾਂ ਦਾ ਹੀ ਦਿੱਤਾ ਹੋਇਆ ਹੈ। ਪ੍ਰਸਾਦਾ ਛਕ ਕੇ ਨਿਹਾਲ ਕਰੋ। ਗੁਰੂ ਜੀ ਮੁਸਕਰਾਏ। ਮੁਸਕਰਾਉਂਦੇ ਹੋਏ ਇਉਂ ਬੋਲੇ, ਰਾਏ ਜੀ, ਤੁਸਾਂ ਦੀ ਕਿਰਤ ਸਫਲ ਹੋ ਗਈ ਹੈ। ਤੁਸਾਂ ਦੀ ਧਰਤੀ ਕਰਤਾਰ ਦੀ ਧਰਤੀ ਹੈ। ਅਮਰ ਹੋ ਗਏ ਜੇ। ਜਿੰਨਾ ਚਿਰ ਸੰਸਾਰ 'ਤੇ ਮੈਂ ਰਹਾਂਗਾ, ਓਨਾ ਚਿਰ ਤੁਹਾਡਾ ਨਾਮ ਰਹੇਗਾ। ਇਹ ਧਰਤੀ ਸੰਗਤਾਂ ਵਾਸਤੇ ਹੋਵੇਗੀ। ਮੈਨੂੰ ਇੱਛਾ ਨਹੀਂ ਸੀ, ਮੇਰੇ ਤਾਂ ਮਿੱਠਾ ਸਲੋਨਾ ਭਜਨ ਇਹ ਹੈ। ਉਸੇ ਸਮੇਂ ਦੀ ਠੇਠ ਪੰਜਾਬੀ ਵਿੱਚ ਸ਼ਬਦ ਸੀ। ਰਾਏ ਬੁਲਾਰ ਨੂੰ ਸ਼ਬਦ ਦਾ ਭਾਵ ਸਮਝਣ ਵਿੱਚ ਦੇਰ ਨਾ ਹੋਈ। ਉਹ ਪਹਿਲਾਂ ਹੀ ਗਿਆਨੀ ਬਣ ਚੁੱਕਾ ਸੀ। ਉਹ ਬੋਲਿਆ, ਮਿਹਰਾਂ ਦੇ ਸਾਈਂ, ਦਿਆਲੂ ਕਿਰਪਾਲੂ, ਕਰੁਣਾ ਨਿੱਧ, ਮੇਰੇ 'ਤੇ ਮਿਹਰ ਕਰੋ, ਭੋਜਨ ਛਕਿਆ ਕਰਨਾ। ਚੰਗਾ, ਜੇ ਭੋਜਨ ਖਵਾਉਣ 'ਤੇ ਖੁਸ਼ ਜੇ ਤਾਂ ਛਕ ਲਿਆ ਕਰਾਂਗੇ। ਮੈਂ ਤਾਂ ਪ੍ਰੇਮ ਤੇ ਸ਼ਰਧਾ ਦਾ ਭੁੱਖਾ ਹਾਂ। ਜੋ ਮੇਰੇ ਅਕਾਲ ਪੁਰਖ ਦੇ ਹਨ, ਮੈਂ ਉਹਨਾਂ ਦਾ ਹਾਂ। ਗੁਰੂ ਜੀ ਨੇ ਰਾਏ ਦੇ ਭੋਜਨ ਛਕਣ ਦੀ ਇਉਂ ਮਨਜ਼ੂਰੀ ਬਖਸ਼ੀ। ਬਹੁਤ ਚਿਰ ਬਚਨ ਬਿਲਾਸ ਹੁੰਦੇ ਰਹੇ। ਗੁਰੂ ਜੀ ਨੇ ਰੱਬੀ ਬਾਣੀ ਰਾਹੀਂ ਅੰਮ੍ਰਿਤ ਦੀ ਵਰਖਾ ਕਰਕੇ ਰਾਏ ਬੁਲਾਰ ਤੇ ਹੋਰ ਮਨੁੱਖਾਂ ਦੀਆਂ ਸੁੱਤੀਆਂ ਆਤਮਾਵਾਂ ਨੂੰ ਜਗਾਇਆ, ਭੁੱਲਿਆਂ ਨੂੰ ਰਾਹੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।